ਭੈਣ ਜੀ, ਕੀ ਹਾਲ ਚਾਲ ਜੀ?
ਵਧੀਆ।
ਆ ਬੁੱਗੇ ਮੇਰੇ ਜਵਾਕਾਂ ਲਈ ਆ ਕੋਟੀਆਂ ਸਵੈਟਰ ਬਣ ਰਹੇ ਤੇ ਤੂੰ ਕਿੱਥੇ ਆ? ਰੱਬ ਨੇ ਤੈਨੂੰ ਕਿੱਥੇ ਰੱਖਿਆ ਹੋਇਆ ਵਾ? ਜਿੱਥੇ ਰਹੀ ਬਚੀ ਰਹੀ, ਠੀਕ ਆ?
ਜਿੱਦਣ ਤੇਰੇ ਜਵਾਕ ਆ ਗਏ, ਤੇਰੇ ਜਵਾਕਾਂ ਲਈ ਬਣਾ ਦੂੰਗੀ।
ਇਹ ਲੋਕੀ ਅਕਸਰ ਪੁੱਛਦੇ ਮੰਮੀ ਦੀ ਉਂਗਲਾਂ ਕਿ ਇਹ ਟੋਕੇ ਚ ਆਈਆਂ ਜੀ ਪੱਠੇ ਕੁਤਰਨ ਵਾਲੇ ਚ, ਅਸੀਂ ਤਾਂ ਜੰਮੇ ਵੀ ਨਹੀਂ ਜਦੋਂ ਦੀਆਂ ਆਈਆਂ।
ਮੈਂ ਇੱਕ ਵੀਡੀਓ ਵੇਖੀ ਸੀਗੀ, ਉਹ 'ਚ ਨਾ ਕਹਿੰਦੇ ਪਏ ਸੀਗੇ ਕੁੜੀਆਂ ਕਦੇ ਵੀ ਭਾਂਡੇ ਨਹੀਂ ਧੋਂਦੀਆਂ, ਨਾ ਝਾੜੂ ਮਾਰਦੀਆਂ ਵਾ, ਨਾ ਹੀ ਪੈਰ ਛੂੰਹਦੀਆਂ।
ਹਾਂ, ਓ ਇਹ ਇਹ ਬਹਾਨੇ ਆ ਅੱਜ ਦੇ ਸਾਰੇ ਕੰਮ ਤੋਂ ਬਚਣ ਦੀ। ਇਹ ਯਾਰਾ ਨਜ਼ਾਰਾ ਨਜ਼ੂਰਾ ਕੋਈ ਨਹੀਂ, ਅੰਤ ਲੈ ਲੈਣਾ ਤੁਹਾਡਾ ਅੱਜ ਇਹਨਾਂ ਬੀਬੀਆਂ ਨੇ ਵੇਖ ਲਈ। ਅੱਜ ਇਹਨਾਂ ਨੇ ਕੰਮ ਵਾਲੀ ਦੀ ਵੀ ਛੁੱਟੀ ਕਰਾਤੀ, ਤੁਹਾਨੂੰ ਪਤਾ ਤਿੰਨ ਜਣੀਆਂ ਹੈਗੀਆਂ।
ਐਕਟੀਵਿਟੀ ਸਿਖਾ ਰਹੇ ਇਹਨਾਂ ਨੂੰ ਲਾਈਫ ਦੀ ਐਕਸਟਰਾ ਐਕਟੀਵਿਟੀ।
ਹਾਂ, ਇਹ ਤਾਂ ਵਧੀਆ ਸੀ ਜੇ ਤਾਂ ਸਕੂਲ ਜਾ ਕੇ ਉਹ ਕਰ ਲੈਂਦੀਆਂ ਮਾੜਾ ਜੀ। ਪੰਜ ਸੱਤ ਰੀ ਚਾਹ ਬਣਦੀ ਹੈ ਨਾ, ਪੰਜ ਸੱਤ ਰੀ ਬਈ ਜਾਣੀ ਮਿਸਤਰੀਆਂ ਦੀ ਤੇ ਪੰਜ ਸੱਤ ਰੀ ਜਾਣੀ ਆ ਬਈ ਉਹਨਾਂ ਦੀ ਦਿਹਾ- ਆਪਣੇ ਕੰਮ ਵਾਲੇ ਦੀ। ਓਏ ਪੱਥਰ ਲੈ ਆਈਏ ਪੱਥਰ, ਓਏ ਪੱਥਰਾਂ ਨਾਲ ਬਲ ਜੂ ਛੇਤੀ, ਮਿੰਟ 'ਚ ਬਲ ਜਾਣੀ ਵੇਖੀ। ਚੰਗਾ ਬਾਈ, ਹਾਂ ਇੱਥੇ ਰੱਖ, ਥੋੜਾ ਜਿਹਾ ਹੋਰ ਪਾਓ ਵਿੱਚ ਬਈ। ਦੋ ਮਿੰਟ ਹੀ ਹੁਣ ਬਣ ਕੇ ਤਿਆਰ ਹੋ ਜਾਣੀ ਬਾਈ, ਦੋ ਮਿੰਟ ਬੰਦ ਕਰ ਦੇ ਇਹਨੂੰ। ਗੱਗੂ ਹੱਥ ਜੇ ਪਰੇ ਕਰ ਲੈ ਆਪਦੇ, ਤੋੜ ਦੇਂਗਾ ਸਾਰੀ।
ਤਾਂ ਚੱਕ ਕੇ ਤੁਰਦਾ ਜਿੱਦਾਂ ਇਹਦਾ ਵਿਆਹ ਆ। ਤੂੰ ਲਹਿੰਗਾ ਪਾਇਆ ਆ? ਪਾਣੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਵੈਰੀ ਵੈਰੀ ਗੁੱਡ ਮਾਰਨਿੰਗ, ਕੀ ਹਾਲ ਚਾਲ ਦੋਸਤੋ? ਤੇ ਅੱਜ ਦੀ ਸਨੈਪਚੈਟ ਦੇ ਵਿੱਚ ਸਾਰੇ ਜਣਿਆਂ ਦਾ ਸਵਾਗਤ ਆ। ਤੇ ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਵੀ ਉਹ ਜਿਹੜਾ ਰੌਲਾ ਪਾਈ ਜਾਂਦਾ ਕੱਲਾ ਹੀ, ਇਹ ਕੱਲ ਆਇਆ ਨਹੀਂ ਬੇਈਮਾਨੀਆਂ ਵੀਰ, ਇਹ ਵੀਰ ਜੈਲੇ ਵੀਰ ਬੇਈਮਾਨੀਆਂ ਨਾ ਜਿਹੜੀਆਂ, ਕੱਲ ਆਇਆ ਨਹੀਂ ਨਾ ਖਾਦ ਪਾਉਣੀ, ਕੱਲ ਆਇਆ ਨਹੀਂ, ਬੜਾ ਸਕੀਮੀ ਹੂੰ। ਰਾਜੂ ਨੇ ਚਾਹ ਪੀਤੀ ਮਿੱਤਰਾਂ ਨੇ ਬਾਈ, ਰਾਜੂ ਦੇ ਦਾ ਕੱਲਾ ਹੀ ਖਾਦ ਪਾਉਣੀ, ਕੱਲ ਆਇਆ ਨਹੀਂ, ਬੜਾ ਸਕੀਮੀ ਹੂੰ। ਰਾਜੂ ਨੇ ਚਾਹ ਪੀਤੀ ਨਹੀਂ, ਠੀਕ ਹੈ ਬਾਈ। ਰਾਜੂ ਦੇ ਦਰਸ਼ਨ ਹੀ ਵਿਚਾਰੇ ਖਾਦ ਪਾਉਂਦੇ ਰਹੇ, ਤੂੰ ਨਹੀਂ ਆਇਆ, ਮਾੜੀ ਗੱਲ ਆ। ਹੇ ਲੇਡੀਜ਼, ਹੇ ਲੇਡੀਜ਼, हाँ बदतमीज देखो क्या करती है, लपर लपर इसकी जुबान चलती है। ਦੇਖੋ ਕੁੜੀਆਂ ਦੀ ਜ਼ਬਾਨ ਏਡੀ ਹੁੰਦੀ ਆ, ਵੇਖੋ ਵੇਖੋ ਤੁਸੀਂ ਗੌਰ ਨਾਲ ਆਓ, ਵੇਖੋ ਕਿੱਡੀ ਜ਼ਬਾਨ ਆ। ਓਹ ਮਾਈ ਗੋਡ, ਇਹ ਨਾ ਇਹ ਹੱਲੇ ਛੋਟੀ ਆ, ਇਹ ਤੋਂ ਕਾਬੂ 'ਚ ਨਹੀਂ ਰਹਿੰਦੀ। ਕਾਬੂ 'ਚ ਤਾਂ ਵੈਸੇ ਮੰਮੀ ਤੋਂ ਵੀ ਨਹੀਂ ਰਹਿੰਦੀ ਆਪਦੀ ਜ਼ਬਾਨ, ਕੀ ਕਰ ਸਕਦੇ ਆ, ਉਹ ਕੀ ਕਹਿਣਾ ਆਪਾਂ। ਉਹ ਵੇਖੋ ਲਪਰ ਲਪਰ ਚੱਲ ਰਹੀ ਜੀਭ ਇੱਧਰ। ਗੱਲ ਹੈ
ਮੈਂ ਇੱਕ ਵੀਡੀਓ ਵੇਖੀ ਸੀਗੀ, ਉਹ 'ਚ ਨਾ ਕਹਿੰਦੇ ਪਏ ਸੀਗੇ ਕੁੜੀਆਂ ਕਦੇ ਵੀ ਭਾਂਡੇ ਨਹੀਂ ਧੋਂਦੀਆਂ, ਨਾ ਝਾੜੂ ਮਾਰਦੀਆਂ ਵਾ, ਨਾ ਹੀ ਪੈਰ ਛੂੰਹਦੀਆਂ।
ਹਾਂ, ਓ ਇਹ ਇਹ ਬਹਾਨੇ ਆ ਅੱਜ ਦੇ ਸਾਰੇ ਕੰਮ ਤੋਂ ਬਚਣ ਦੀ। ਇਹ ਪੁੱਤ ਜੀ, ਇਹ ਚਿਲਡਰਨ ਡੇਜ਼ ਹੁੰਦੇ ਆ ਅੱਜ ਤੁਹਾਡੇ ਨਾਲ। ਇਹ ਜਿਹੜਾ ਛੁੱਟੀ ਮਾਰੀ ਨਾ, ਤੁਹਾਨੂੰ ਤਾਂ ਐਂ ਲੱਗਦਾ ਜਿਵੇਂ ਸਕੂਲੋਂ ਕੰਮ ਤੋਂ ਬਚ ਗਈਆਂ ਤੇ ਬੜੀ ਨਜ਼ਾਰਾ ਨਜ਼ਾਰਾ ਨਜ਼ੂਰਾ ਕੋਈ ਨਹੀਂ, ਅੰਤ ਲੈ ਲੈਣਾ ਤੁਹਾਡਾ ਅੱਜ ਇਹਨਾਂ ਬੀਬੀਆਂ ਨੇ ਵੇਖ ਲਈ।
ਭੈਣ ਜੀ,
ਅੱਜ ਇਹਨਾਂ ਨੇ ਕੰਮ ਵਾਲੀ ਦੀ ਵੀ ਛੁੱਟੀ ਕਰਾਤੀ, ਤੁਹਾਨੂੰ ਪਤਾ ਤਿੰਨ ਜਣੀਆਂ ਹੈਗੀਆਂ।
ਐਕਟੀਵਿਟੀ ਸਿਖਾ ਰਹੇ ਇਹਨਾਂ ਨੂੰ ਲਾਈਫ ਦੀ ਐਕਸਟਰਾ ਐਕਟੀਵਿਟੀ।
ਹਾਂ, ਇਹ ਤਾਂ ਵਧੀਆ ਸੀ, ਜੇ ਤਾਂ ਸਕੂਲ ਜਾ ਕੇ ਉਹ ਕਰ ਲੈਂਦੀਆਂ ਮਾੜਾ ਜਿਹਾ ਮਗਰ ਠੁਮਕ ਠੁਮਕ ਨਾ, ਸੌਖਾ ਹੀ ਇਹਨਾਂ ਦਾ ਕੰਮ ਸਰ ਜਾਣਾ ਸੀ।
ਦਾ ਸਕੂਲ।
ਅੱਜ ਤਾਂ ਹੁਣ ਸਾਰੀ ਦਿਹਾੜੀ ਆਈ ਲੰਘਣੀ ਤੁਹਾਡੀ। ਓਏ ਜੇ ਸਵੇ ਆਪਣੀ ਪੰਜ ਸੱਤ ਰੀ ਚਾਹ ਬਣਦੀ ਹੈ ਨਾ, ਪੰਜ ਸੱਤ ਰੀ ਬਈ ਜਾਣੀ ਮਿਸਤਰੀਆਂ ਦੀ ਤੇ ਪੰਜ ਸੱਤ ਰੀ ਜਾਣੀ ਆ ਬਈ ਉਹਨਾਂ ਦੀ ਦਿਹਾ- ਆਪਣੇ ਕੰਮ ਵਾਲੇ ਦੀ।
ਹਾਂ, ਕੰਮ ਵਾਲੇ।
ਓਏ ਭਰਾ ਹੋਣਾ ਨੇ ਗੇੜੇ ਲਾਉਣੇ ਅੱਜ ਤਾਂ, ਪੱਬ ਪੋਲੇ ਹੋ ਜਾਣੇ ਗੇੜੇ ਲਾ ਲਾ ਕੇ, ਵੇਖੀ ਤੂੰ।
ਨੇਲ ਐਕਸਟੈਂਸ਼ਨ ਵੀ ਕਰਾਉਣੀ ਪ੍ਰਾਹੁਣੇ ਦਾ।
ਆ ਆਏ ਹਾਏ, ਭਾਂਡੇ ਬਹੁਤ ਧੋਣੇ ਪੈਣੇ ਅੱਜ, ਸਿਰਾ ਹੋ ਜਾਣਾ ਹੁਣ। ਮੂੰਹ ਜਿਹਾ ਲਟਕਾ ਕੇ ਨਾ ਖੜੋ, ਕੰਮ ਕਰਨੇ ਹੀ ਪੈਣਾ, ਇਹ ਕੋਈ ਬਹਾਨੇ ਨਹੀਂ ਚੱਲਣੇ।
ਭੈਣ ਜੀ, ਕੀ ਹਾਲ ਚਾਲ ਜੀ?
ਵਧੀਆ।
ਆ ਬੁੱਗੇ ਮੇਰੇ ਜਵਾਕਾਂ ਲਈ ਆ ਕੋਟੀਆਂ ਸਵੈਟਰ ਬਣ ਰਹੇ ਤੇ ਤੂੰ ਕਿੱਥੇ ਆ? ਰੱਬ ਨੇ ਤੈਨੂੰ ਕਿੱਥੇ ਰੱਖਿਆ ਹੋਇਆ ਵਾ? ਜਿੱਥੇ ਰਹੀ ਬਚੀ ਰਹੀ। ਜਿਹੜੀ ਨਵੀਂ ਮੰਡੀਰ ਆ ਨਾ, ਬਹੁਤ ਖਰਾਬ ਆ ਬੜੇ।
ਜਿੱਦਣ ਤੇਰੇ ਜਵਾਕ ਆ ਗਏ, ਤੇਰੇ ਜਵਾਕਾਂ ਲਈ ਬਣਾ ਦੂੰਗੀ।
ਇਹ ਲੋਕੀ ਅਕਸਰ ਪੁੱਛਦੇ ਮੰਮੀ ਦੀ ਉਂਗਲਾਂ ਕਿ ਇਹ ਟੋਕੇ ਚ ਆਈਆਂ ਜੀ ਪੱਠੇ ਕੁਤਰਨ ਵਾਲੇ, ਚ ਅਸੀਂ ਤਾਂ ਜੰਮੇ ਹੋਣੇ ਸੀ ਜਦੋਂ ਦੀਆਂ ਆਈਆਂ। ਤੇ ਟੋਕੇ ਪੱਠੇ ਕੁਤਰਨ ਵਾਲੇ ਜਿਹੜੀ ਜਿਨ੍ਹਾਂ ਨੂੰ ਪਤਾ ਉਹ ਠੀਕ ਆ, ਬਾਕੀ ਐਕਸਪਲੇਨ ਕਰਦੇ ਇੱਕ ਦੂਜੇ ਨੂੰ। ਭਾਊ ਵਾਲ ਬਾਹਰ ਨਿਕਲੇ ਸੀ। ਗੁੱਡ ਮਾਰਨਿੰਗ। ਇਹ ਹਮਾਰੀ ਮੰਮੀ ਹੈ, ਪਾਲੇ ਕੀ ਕੁੜੀ ਹੈ।
ਗੁੱਡ ਮਾਰਨਿੰਗ ਤਾਂ ਹੈ ਹੀ ਨਹੀਂ, ਗੁੱਡ ਈਵਨਿੰਗ ਆ।
ਉਹ ਬਾਹਰਲੇ ਬੰਦੇ ਹੁਣ ਵੇਖਣਗੇ, ਉਹਨਾਂ ਨੂੰ ਗੁੱਡ ਮਾਰਨਿੰਗ ਆ, ਲਵ you ਅੰਨੇ ਵਾ। ਮੈਸੇਜ ਕਰ ਦਿਓ ਗੁੱਡ ਮਾਰਨਿੰਗ ਦੇ, ਮੈਸੇਜ ਕਰ ਦਿਓ ਮੈਨੂੰ ਜਿਹੜੇ ਬੰਦੇ ਮਾਰਨਿੰਗ ਦੇ ਟਾਈਮ ਵੇਖਣ ਦੇ ਆ ਸਨੈਪਚੈਟ। ਲਵ।
ਉਹ ਵੀ ਮੇਰੇ ਵੀਰੇ ਭਾਂਡੇ ਟੀਂਡੇ ਜੱਟਾਂ ਨੇ ਕੱਢ ਲਏ ਆ ਤੇ ਕਹਿੰਦੇ ਅੱਜ ਚੀਜ਼ਾਂ ਬਣਨਗੀਆਂ ਖਰੀਆਂ। ਕਹਿੰਦੇ ਚਾਹ ਦਾ ਸਮਾਨ ਆ ਗਿਆ ਤੇ ਨਾਲ ਕਹਿੰਦੇ ਮੈਗੀ ਨਹੀਂ ਲੈ ਕੇ ਆਏ। ਓ ਮੈਗੀ ਲੈ ਕੇ ਆਉਣੀ ਪੈਣੀ, ਭੱਜ ਕੇ ਜਾਓ ਮੇਰੇ ਬ੍ਰਦਰਸ, ਮੈਗੀ ਲੈ ਕੇ ਆਓ। ਪੱਥਰ ਲੈ ਆਈਏ ਪੱਥਰ, ਓਏ ਪੱਥਰਾਂ ਨਾਲ ਬਲ ਜੂ ਛੇਤੀ, ਮਿੰਟ 'ਚ ਬਲ ਜਾਣੀ ਵੇਖੀ। ਉਹ ਗੱਗੂ ਹੋਣਾ ਨੇ ਪਲਾਸ ਵਿੰਗਾ ਕਰਤਾ ਉਧਰੋਂ,
ਆਪਦੇ ਮੂੰਹ
ਤਗੜੇ ਲੈਵਲ ਦੀ ਆ। ਓ ਹੋ ਪੈਸੇ, ਉਹ ਅੱਗ ਲਾਤੀ ਓਏ। ਹਵਾ ਤੋਂ ਰੋਕੋ ਬਈ, ਸਾਈਡ ਤੇ ਕੋਈ ਸ਼ੈ ਲਾਓ ਇਹਦੇ। ਤਗੜੇ ਲੈਵਲ ਦੀ ਆ। ਓ ਹੋ ਪੈਸੇ, ਉਹ ਅੱਗ ਲਾਤੀ ਓਏ। ਹਵਾ ਤੋਂ ਰੋਕੋ ਬਈ, ਸਾਈਡ ਤੇ ਕੋਈ ਸ਼ੈ ਲਾਓ ਇਹਦੇ।
ਹੱਥ ਸੜੀ ਜਾਂਦੇ ਗੰਡੇ।
ਹਾਏ ਓਏ, ਅੱਖਾਂ ਲਾਲ ਹੋ ਗਈਆਂ ਓਏ। ਥੋੜਾ ਬਈ ਪਹਿਲਾਂ ਥੋੜਾ ਜਿਹਾ ਪਾਉਣਾ ਚੰਗਾ ਬਈ। ਹਾਂ, ਇੱਥੇ ਰੱਖ, ਥੋੜਾ ਜਿਹਾ ਹੋਰ ਪਾਓ ਵਿੱਚ ਬਈ। ਗੁਣੇ ਮਿਰਚਾਂ ਸਾੜ ਕੇ ਕਰਤਾ ਹੀ ਗਲਿਆਂ ਦੇ ਕੰਮ ਲੈ ਗਿਆ ਸੀ ਲੱਕੋਂ ਬਈ। ਪਾ ਦੇ ਪਾ ਦੇ ਪਾਣੀ ਥੋੜਾ ਜਿਹਾ ਹੋਰ।
ਤਿੰਨ ਤਿੰਨ ਗਲਾਸ ਪਾ ਦੇ, ਤਿੰਨ ਚਾਰ।
ਨਹੀਂ ਨਹੀਂ, ਥੋੜਾ ਜਿਹਾ ਭੁੱਜ ਲੈਂਦੇ ਬਈ, ਥੋੜਾ ਹੀ ਪਾਈ ਇੱਕ ਵਾਰੀ। ਉਹ ਥੋੜਾ ਜਿਹਾ ਭੁੰਨ ਲੈਂਦੇ ਉਹਨੂੰ।
ਭੁੱਜ ਗਿਆ ਨਾ ਮਾਰ।
ਓਏ ਨਹੀਂ, ਗੰਢੇ ਤਾਂ ਉਵੇਂ ਹੀ ਆ। ਦੱਸੋ ਬਈ ਕਮੈਂਟ ਕਰਕੇ, ਗੰਢੇ ਉਵੇਂ ਨਹੀਂ ਚਿੱਟੇ ਦੇ ਚਿੱਟੇ? ਨਹੀਂ ਭੁੱਜਾ ਬਈ ਹਲੇ।
ਪਾ ਦੇ ਤਿੰਨ ਤਿੰਨ ਪੈਕਟ ਪਾ ਪਾਣੀ।
ਹੋ ਲੈ,
ਗੰਡੇ ਕੱਚੇ ਆ।
ਗੰਢੇ ਕੱਚੇ ਆ, ਭੁੱਜ ਲੈਣ ਦੋ। ਓਏ ਫੇਰ ਹੀ ਕੁਰਕੁਰੇ ਬੰਨੇ ਆ।
ਮੰਨਦੇ ਨਹੀਂ ਵੇਲਾ। ਪਾ ਦਿਓ ਪਾ ਦਿਓ, ਕੋਈ ਚੱਕਰ ਨਹੀਂ, ਖੁੱਲੇ ਦਿਲ ਨਾਲ, ਖੁੱਲੇ ਦਿਲ ਨਾਲ। ਦੋ ਮਿੰਟ ਹੀ ਹੁਣ ਬਣ ਕੇ ਤਿਆਰ ਹੋ ਜਾਣੀ ਬਾਈ, ਦੋ ਮਿੰਟ ਬੰਦ ਕਰ ਦਿਓ ਇਹਨੂੰ। ਗੱਗੂ ਹੱਥ ਜੇ ਪਰੇ ਕਰ ਲੈ ਆਪਦੇ, ਤੋੜ ਦੇਂਗਾ ਸਾਰੀ। ਦੋ ਮਿੰਟ ਹੀ ਹੁਣ ਬਣ ਕੇ ਮੇਰੇ ਵੀਰੋ ਮੈਗੀ ਬਣ ਕੇ ਤਿਆਰ ਹੈ ਗੱਗੂ ਜੀ ਸ਼ੈਫ ਦੇ ਹੱਥ ਦੀ। ਲੂਣ ਮਿਰਚ ਘੱਟ ਹੀ ਹੋਣਾ ਜੇ ਚੰਗਾ, ਉਹ ਨਾ ਇਗਨੋਰ ਹੀ ਕਰਨਾ। ਮਿਰਚਾਂ ਹੀ ਵੱਧ ਹੋਣੀਆਂ, ਕੱਲਾ ਲੂਣ ਹੀ ਘੱਟ ਹੋਣਾ।
ਲੂਣ ਦਾ ਐਡਾ ਚੱਕਰ ਵੀ ਹੁੰਦਾ।
ਕੋਈ ਚੱਕਰ ਨਹੀਂ, ਜੈ ਜੈਕਾਰ ਹੀ ਆ ਇਹਦੇ। ਉਧਰ ਦਰਸ਼ਨ ਵੀ ਰਾੜ ਹੀ ਬੰਨੀ ਜਾਂਦਾ ਸਵੇਰ ਦਾ। ਕਹਿੰਦੇ ਆ ਵੀ ਗੱਗੂ ਹੋਣਾ ਨੂੰ ਜਦੋਂ ਕੋਈ ਸ਼ੈ ਬਣਾਉਣ ਲਾ ਦਈਏ ਤੇ ਐਂ ਹੀ ਜਲੂਸ ਕੱਢਦੇ ਆ। ਗੱਗੂ ਭੁਰਜੀ ਬਣਾ ਲਾ ਵੀਰ ਮੇਰਾ, ਓਏ ਆਂਡੇ ਦੀ ਭੁਰਜੀ ਬਣਾ ਲਾ, ਆਮਲੇਟ ਤਾਂ ਰਿਹਾ ਨਹੀਂ ਵੀਰ।
ਆਮਲੇਟ ਭੈਣ ਚੋ।
ਹੋ ਗਿਆ ਗੱਗੂ, ਖਿੱਚ ਗਿਆ ਖਿੱਚ ਗਿਆ ਹੁਣ। ਆ ਵੇ, ਭੁਰਜੀ ਬਣਾ ਦੇ ਭੁਰਜੀ, ਸਬਜੀ ਗੱਗੂ ਸਬਜੀ ਸਬਜ਼ੀ। ਓਵੇ ਦਵਾ ਦਾ ਝਗੜੀ ਉਹਦੇ, ਓਵੇ ਦਵਾ ਦਾ ਰਗੜੀ ਆਉਂਦਾ। ਨਜ਼ਾਰਾ ਹੋ ਗਿਆ ਬਈ ਨਜ਼ਾਰਾ। ਦਰਸ਼ਨ ਭਾਈ ਮੈਗੀ ਕਿਵੇਂ ਸੀ? ਨਜ਼ਾਰਾ ਸੀ ਨਾ? ਚਾਹ ਵੀ ਬਣਾਉਣੀ ਹਲੇ ਤਾਂ ਦੁੱਧ ਲਿਆਂਦਾ। ਓ ਸਾੜਤਾ ਗੱਗੂ ਹੋਣਾ ਨੇ।
ਅਰੇ ਐਵੇਂ ਤਾਂ ਘਰ ਵਾਲੀ ਨਹੀਂ ਤੇਰੀ ਬਣਾ ਕੇ ਦੇ ਸਕਦੀ ਜਿੱਦਾਂ ਮੈਂ ਬਣਾਦਾ।
ਕਹੂੰ ਆ ਵੇਖ ਬਣ ਗਿਆ।
ਓਕੇ ਕਰ ਦਿਆ। ਓਕੇ ਰਿਪੋਰਟ ਕਿੱਧਰ ਲਾ ਤੇਲ ਥੋੜਾ ਲਾਉਣਾ ਤਗੜਾ।
ਆ ਵੀ ਹੁਣ ਮੁੰਡੇ ਦੁੱਧ ਚ ਪੱਤੀ ਪੀਣਗੇ, ਕਹਿੰਦੇ ਮੇਰੇ ਵੀਰੇ ਦੁੱਧ ਚ ਪੱਤੀ। ਦਰਸ਼ਨ ਭਾਵਨੀ ਬਹਿ ਗਏ ਆ ਉੱਥੇ ਥੱਕ ਕਰਕੇ। ਆਇਆ ਭਾਊ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।